ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel 'ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਆਪਾਂ ਦੱਸਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਪੰਜਾਬ ਦੇ ਜਿਹੜੇ ਭਿਆਨਕ ਹੜ੍ਹ ਬਣ ਚੁੱਕੇ ਆ ਉਹਨਾਂ ਦੀ ਵੀ ਗੱਲਬਾਤ ਕਰਾਂਗੇ, ਕਿਹੜੇ-ਕਿਹੜੇ ਡੈਮਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਆ ਜਿਹੜਾ ਵੱਧ ਚੁੱਕਿਆ ਤੇ ਖਤਰਾ ਜਿਹੜਾ ਬਹੁਤ ਵੱਡਾ ਆ ਰਿਹਾ ਪੰਜਾਬ ਵੱਲ ਨੂੰ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਮੀਂਹ ਦੀ ਵੀ ਗੱਲਬਾਤ ਕਰਾਂਗੇ ਵੀ ਆਉਣ ਵਾਲੇ ਚਾਰ ਪੰਜ ਦਿਨ ਦੇ ਵਿੱਚ ਮੀਂਹ ਆ ਜਿਹੜਾ ਉਹ ਕਿੰਨਾ ਪੰਜਾਬ ਦੇ ਵਿੱਚ ਪੈ ਸਕਦਾ ਵਾ ਤੇ ਕਿਹੜੇ-ਕਿਹੜੇ ਏਰੀਏ ਨੂੰ ਖਤਰਾ ਵਾ, ਉਹਦੀ ਸਾਰੀ ਜਾਣਕਾਰੀ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਜੇਕਰ ਆਪਾਂ ਗੱਲ ਕਰੀਏ ਪਿਛਲੇ ਚੌਵੀ ਘੰਟੇ ਦੀ, ਕੱਲ੍ਹ ਸੁਬਾਹ ਪੰਜਾਬ ਦੇ ਵਿੱਚ ਬਹੁਤ ਤੇਜ਼ ਮੀਂਹ ਪਿਆ ਬਹੁਤ ਸਾਰੇ ਸਥਾਨਾਂ ਤੇ ਬਿਜਲੀ ਦੀ ਗਰਜ ਲਸ਼ਕ ਦੇ ਨਾਲ। ਉਸ ਤੋਂ ਬਾਅਦ ਮੌਸਮ ਸਾਫ਼ ਹੋਇਆ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਅੱਜ ਲੱਗਦਾ ਸੀਗਾ ਵੀ ਸਾਰਾ ਦਿਨ ਆ ਜਿਹੜੀ ਉਹ ਧੁੱਪ ਲੱਗੂਗੀ, ਮਾਡਲ ਵੀ ਇਹੀ ਦਿਖਾ ਰਹੇ ਸੀ, ਲੇਕਿਨ ਕੁਝ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲਾ ਮੀਂਹ ਆ ਜਿਹੜਾ ਉਹ ਦੱਸਿਆ ਗਿਆ ਸੀ। ਲੇਕਿਨ ਹੋਇਆ ਕਿ ਸੁਬਾਹ ਤੋਂ ਹੀ ਜਿਹੜੇ ਪੰਜਾਬ ਦੇ ਉੱਤਰ ਪੂਰਬੀ, ਦੱਖਣ ਪੂਰਬੀ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲ ਬਣਿਆ ਹੋਇਆ ਸੀ। ਕੇਂਦਰੀ ਪੰਜਾਬ 'ਚ ਵੀ ਬੱਦਲ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਦਿਨ ਚੜ੍ਹਦੇ ਸਾਰ ਹੀ ਤੜਕ ਤੋਂ ਹੀ ਤੜਕਸਾਰ ਤੋਂ ਹੀ ਆਪਣੇ ਸੰਗਰੂਰ, ਮਾਨਸਾ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਇਹਨਾਂ ਭਾਗਾਂ 'ਚ ਮੀਂਹ ਆ ਜਿਹੜਾ ਸ਼ੁਰੂ ਹੋਇਆ, ਜੋ ਹੌਲੀ ਹੌਲੀ ਕੇਂਦਰੀ ਪੰਜਾਬ ਤੱਕ ਵਾਧਾ ਹੋਇਆ ਅਤੇ ਦੂਸਰੇ ਪਾਸੇ ਉੱਤਰ ਦੇ ਬਹੁਤ ਸਾਰੇ ਇਲਾਕੇ, ਪੂਰਬ, ਨੰਗਲ ਡੈਮ, ਹੁਸ਼ਿਆਰਪੁਰ, ਜਲੰਧਰ, ਉੱਪਰ ਗੁਰਦਾਸਪੁਰ, ਪਠਾਨਕੋਟ ਤੱਕ ਪਹੁੰਚ ਗਿਆ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕੀ, ਦਰਮਿਆਨੀ ਅਤੇ ਕਿਤੇ ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਈ। ਹੁਣ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਹਵਾਵਾਂ ਇਸ ਵਕਤ ਪੰਜਾਬ ਦੇ ਵਿੱਚ ਉੱਤਰ ਦੀਆਂ ਚੱਲ ਰਹੀਆਂ ਨੇ। ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਆਪਣਾ ਬਿੰਦ ਬਿੰਦ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਣੀ ਡਾਇਰੈਕਸ਼ਨ ਆ ਜਿਹੜਾ ਬਦਲ ਰਿਹਾ। ਕੱਲ੍ਹ ਇਹ ਇੰਦੌਰ ਦੇ ਉੱਤੇ ਸੀ, ਭੋਪਾਲ 'ਤੇ, ਲੇਕਿਨ ਅੱਜ ਇਹ ਪਹੁੰਚ ਚੁੱਕਿਆ ਜੀ ਗਵਾਲੀਅਰ ਝਾਂਸੀ ਦੇ ਕੋਲ, ਜੋ ਕਿ ਬਿਲਕੁਲ ਉੱਤਰ ਪ੍ਰਦੇਸ਼ ਦੇ ਨੇੜੇ ਪਹੁੰਚ ਗਿਆ ਅਤੇ ਹੁਣ ਇਹ ਰਾਜਸਥਾਨ ਨੂੰ ਜਾ ਕੇ ਫੇਰ ਗੁਜਰਾਤ 'ਤੇ ਆਊਗਾ। ਪਹਿਲਾਂ ਇਹਨੇ ਸਿੱਧਾ ਹੀ ਦੱਖਣੀ ਰਾਜਸਥਾਨ ਤੋਂ ਹੁੰਦਾ ਹੋਇਆ ਗੁਜਰਾਤ ਜਾਣਾ ਸੀ, ਲੇਕਿਨ ਹੁਣ ਇਹਦੀ ਡਾਇਰੈਕਸ਼ਨ ਆ ਜਿਹੜੀ ਉਹ ਚੇਂਜ ਹੋ ਗਈ, ਜਿਹਦੇ ਕਰਕੇ ਦਿੱਲੀ, ਹਰਿਆਣਾ, ਪੰਜਾਬ ਵੱਲ ਨੂੰ ਇਹਦੀਆਂ ਹਵਾਵਾਂ ਜਿਹੜੀਆਂ ਬਹੁਤ ਤੇਜ਼ੀ ਦੇ ਨਾਲ ਆ ਰਹੀਆਂ ਨੇ। ਉੱਪਰੋਂ ਆਪਣੇ ਵੱਲ ਉੱਤਰ ਦੀਆਂ ਹਵਾਵਾਂ ਵਗ ਰਹੀਆਂ, ਦੋਨੇ ਹਵਾਵਾਂ ਇੱਥੇ ਟਕਰਾ ਰਹੀਆਂ, ਜਿਹਦੇ ਕਰਕੇ ਬੱਦਲ ਆ ਜਿਹੜੀ ਉਤਪੰਨ ਹੋ ਰਹੇ ਆ ਰਾਜਸਥਾਨ ਅਤੇ ਹਰਿਆਣੇ ਦੇ ਭਾਗਾਂ 'ਤੇ, ਜੋ ਕਿ ਪੰਜਾਬ 'ਚ ਐਂਟਰ ਕਰ ਰਿਹਾ, ਕਿਉਂਕਿ ਮੂਵਮੈਂਟ ਪੂਰਬ ਤੋਂ ਪੱਛਮ ਵੱਲ ਨੂੰ ਆ ਬੱਦਲਾਂ ਦੀ। ਅਤੇ ਹੁਣ ਹੋਣਾ ਕੀ ਆ, ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਜਿਹੜੇ ਪੰਜਾਬ ਦੇ ਰਾਜਸਥਾਨ, ਗੁਜ ਆਪਣੇ ਹਰਿਆਣੇ ਦੇ ਨਾਲ ਲੱਗਦੇ ਭਾਗ ਆ, ਇਹਨਾਂ ਭਾਗਾਂ ਦੇ ਵਿੱਚ ਬੱਦਲ ਆ ਜਿਹੜਾ ਉਹ ਪੈਦਾ ਹੋ ਸਕਦਾ। ਜਿਸ ਤਰ੍ਹਾਂ ਅੱਜ ਛਾਇਆ ਹੋਇਆ, ਉਸੇ ਤਰ੍ਹਾਂ ਇਹ ਬੱਦਲ ਅੱਗੇ ਵਾਧਾ ਹੋਇਆ। ਕੱਲ੍ਹ ਫੇਰ ਮਤਲਬ ਇੱਧਰਲੇ ਪਾਸੇ ਸੰਗਰੂਰ, ਮਾਨਸਾ, ਬਠਿੰਡੇ ਦੇ ਕੁਝ ਭਾਗ ਆ, ਬਰਨਾਲਾ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਆਪਣੇ ਉੱਪਰਲੇ ਪਾਸੇ ਜੇਕਰ ਆਪਾਂ ਗੱਲ ਕਰੀਏ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ, ਰੋਪੜ, ਨੰਗਲ ਅਤੇ ਗੁਰਦਾਸਪੁਰ, ਪਠਾਨਕੋਟ, ਇਹਨਾਂ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇ ਸਕਦਾ। ਦੱਖਣੀ ਜਿਹੜੇ ਪੰਜਾਬ ਦੇ ਇਲਾਕੇ ਆ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਇਹਨਾਂ ਇਲਾਕਿਆਂ 'ਚ ਹੋ ਸਕਦਾ ਕੱਲ੍ਹ ਕੁਛ ਸ਼ਾਂਤੀ ਰਹੇ, ਲੇਕਿਨ ਪਰਸੋਂ ਤੋਂ ਤਿੰਨ ਚਾਰ ਦਿਨ ਇਹਨਾਂ ਦੇ ਵਿੱਚ ਵੀ ਮੀਂਹ ਆ ਜਿਹੜਾ ਉਹ ਦਰਮਿਆਨੇ ਤੋਂ ਭਾਰੀ ਆ। ਹੋ ਸਕਦਾ ਕੱਲ੍ਹ ਨੂੰ ਵੀ ਕੁਝ ਗਤੀਵਿਧੀਆਂ ਹੋਣ, ਕਿਉਂਕਿ ਉੱਤਰ ਵਾਲੀ ਹਵਾ ਵਗਣ ਦੇ ਨਾਲ ਦੱਖਣ ਵਾਲੇ ਪਾਸੇ ਨੂੰ ਬੱਦਲ ਆ ਜਿਹੜਾ ਪੰਜਾਬ ਦੇ ਤੇ ਪੂਰਬ ਵਾਲੇ ਪਾਸੇ ਬੱਦਲ ਜ਼ਿਆਦਾ ਬਣਦਾ ਤੇ ਮੂਵਮੈਂਟ ਪਹਿਲਾਂ ਹੀ ਪੂਰਬ ਤੋਂ ਪੱਛਮ ਵੱਲ ਆ, ਤਾਂ ਬੱਦਲ ਅੱਗੇ ਆਉਣ ਦੀ ਸੰਭਾਵਨਾ ਹੋ ਸਕਦੀ ਆ। ਜੰਮੂ, ਹਿਮਾਚਲ, ਉੱਤਰਾਖੰਡ 'ਚ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ। ਦਿੱਲੀ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ 'ਚ ਗਰਜ ਚਮਕ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਪੰਜਾਬ ਦੇ ਹੜ੍ਹਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੜ੍ਹ ਆ ਜਿਹੜੇ ਉਹ ਬਹੁਤ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਚੁੱਕੇ ਆ। ਭਾਖੜਾ ਡੈਮ ਦਾ ਪਾਣੀ ਦਾ ਪੱਧਰ ਸੋਲਾਂ ਸੌ ਉਣਾਸੀ ਫੁੱਟ ਪਹੁੰਚ ਚੁੱਕਿਆ, ਇੱਕ ਫੁੱਟ ਥੱਲੇ ਆ ਤੇ ਸਤਲੁਜ ਦਰਿਆ 'ਚ ਬਹੁਤ ਪਾਣੀ ਛੱਡਿਆ ਜਾ ਰਿਹਾ, ਜਿਹਦੇ ਕਰਕੇ ਲੁਧਿਆਣਾ, ਰੋਪੜ ਤੇ ਫਿਰੋਜ਼ਪੁਰ ਦੇ ਇਲਾਕਿਆਂ ਨੂੰ ਬਹੁਤ ਵੱਡਾ ਖਤਰਾ ਵਾ। ਲੋਕਾਂ ਨੂੰ ਸਥਾਨ ਖਾਲੀ ਕਰਕੇ ਜਾਣ ਲਈ ਕਹਿ ਦਿੱਤਾ ਗਿਆ ਸੁਰੱਖਿਅਤ ਥਾਵਾਂ 'ਤੇ, ਤੇ ਆਪਣਾ ਸੁਰੱਖਿਅਤ ਰਹੋ ਤੇ ਸਹੀ ਥਾਵਾਂ 'ਤੇ ਪਹਿਲਾਂ ਹੀ ਪਹੁੰਚ ਜਾਓ ਤਾਂ ਜੋ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਰਾਵੀ ਦਰਿਆ ਦੇ ਵਿੱਚ ਥੋੜ੍ਹੀ ਹੁਣ ਠੀਕ ਆ ਕੰਮ। ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਆ ਜਿਹੜਾ ਬਹੁਤ ਜ਼ਿਆਦਾ ਆ, ਕਿਉਂਕਿ ਪੌਂਗ ਡੈਮ ਵੀ ਭਰਿਆ ਹੋਇਆ। ਉੱਪਰਲੇ ਪਾਸੇ ਜਿਹੜਾ ਘੱਗਰ ਦਰਿਆ ਵਾ, ਇੱਧਰਲੇ ਇਲਾਕੇ ਦੇ ਵਿੱਚ ਅੱਜ ਬਹੁਤ ਜ਼ਿਆਦਾ ਭਾਰੀ ਮੀਂਹ ਪਿਆ, ਘੱਗਰ ਦਰਿਆ ਵੀ ਉਫਾਨ 'ਤੇ ਵਗ ਰਿਹਾ ਤੇ ਇੱਧਰਲੇ ਪਾਸੇ ਵੈਸੇ ਵੀ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਭਰ ਚੁੱਕਿਆ, ਜੋ ਸੜਕਾਂ ਵਗੈਰਾ ਤੋੜ ਕੇ ਪਾਣੀ ਆ ਜਿਹੜਾ ਉਹ ਸੰਗਰੂਰ ਦੇ ਇਲਾਕਿਆਂ ਦੇ ਵਿੱਚ ਕੱਢਣਾ ਪੈ ਰਿਹਾ, ਤਪੇ ਦੇ ਇਲਾਕਿਆਂ 'ਚ, ਜਿਹਦੇ ਕਰਕੇ ਬਹੁਤ ਵੱਡੀ ਪ੍ਰੋਬਲਮ ਆ ਜਿਹੜੀ ਉਹ ਆਈ ਹੋਈ ਆ ਪੰਜਾਬ ਦੇ ਉੱਤੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵਰਖਾ ਵਾ ਉਹ ਫੇਰ ਵਧੂਗੀ। ਕੱਲ੍ਹ ਨੂੰ ਜਿਹੜੀ ਵਰਖਾ ਹੋਣੀ ਆ ਉਹ ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਆ, ਲੇਕਿਨ ਪਰਸੋਂ ਤੋਂ ਪੰਜਾਬ ਦੇ ਸਮੁੱਚੇ ਭਾਗਾਂ ਦੇ ਵਿੱਚ ਛੇ, ਸੱਤ, ਅੱਠ ਤਰੀਕ ਨੂੰ ਭਾਰੀ ਵਰਖਾ ਵੀ ਹੋ ਸਕਦੀ ਆ, ਹਲਕੀ ਤੋਂ ਦਰਮਿਆਨੀ ਵਰਖਾ ਵੀ ਹੋ ਸਕਦੀ ਆ, ਜਿਹਦੇ ਕਰਕੇ ਹੜ੍ਹਾਂ ਦਾ ਖਤਰਾ ਜਿਹੜਾ ਉਹ ਪੰਜਾਬ ਦੇ ਵਿੱਚ ਹਾਲੇ ਬਰਕਰਾਰ ਆ। ਦੋ ਤਿੰਨ ਸਿਸਟਮ ਪੰਜਾਬ 'ਤੇ ਹੋਰ ਆਉਣੇ ਆ, ਵੈਸਟਰਨ ਡਿਸਟਰਬੈਂਸ ਵੀ ਆਉਣਾ, ਜਿਹੜੇ ਅਗਲੇ ਲੋ ਪ੍ਰੈਸ਼ਰ ਏਰੀਏ ਆ ਉਹ ਵੀ ਇੱਧਰ ਨੂੰ ਆਉਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਜਿਹੜਾ ਉਹ ਬਣਿਆ ਰਹਿ ਸਕਦਾ। ਜੋ ਵੀ ਨਵੀਂ ਅਪਡੇਟ ਆਊਗੀ ਮੀਂਹ ਸੰਬੰਧੀ ਉਹ ਕੱਲ੍ਹ ਸੁਬਾਹ ਵੀ ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ, ਕਿੱਦਾਂ ਦਾ ਮੌਸਮ ਰਹੂਗਾ। ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੇ ਏਰੀਏ ਦਾ ਹਾਲ ਵੀ ਜ਼ਰੂਰ ਦੱਸਿਓ ਤੇ ਚੈਨਲ ਤੇ ਫੇਸਬੁੱਕ ਪੇਜ ਨੂੰ ਸਾਡੇ ਨੂੰ ਸਬਸਕ੍ਰਾਈਬ ਤੇ ਫੋਲੋ ਵੀ ਕਰਿਓ। ਜੇਕਰ ਆਪਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਕੱਲ੍ਹ ਪੰਜ ਤਰੀਕ ਨੂੰ ਪੰਜਾਬ ਦੇ ਜਿਹੜੇ ਕਾਫੀ ਹਿੱਸੇ ਉੱਤਰ ਪੂਰਬੀ ਤੇ ਦੱਖਣ ਪੂਰਬੀ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਉਹ ਪੈ ਸਕਦਾ, ਝੜੀ ਨੁਮਾ ਵੀ, ਗਰਜ ਚਮਕ ਵਾਲੇ ਬੱਦਲ ਵੀ ਬਣ ਸਕਦੇ ਆ। ਛੇ ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ, ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਵੀ ਹੋਊਗੀ। ਸੱਤ ਤਰੀਕ ਨੂੰ ਵੀ ਪੰਜਾਬ ਸਮੁੱਚਾ ਲੋ ਪ੍ਰੈਸ਼ਰ ਏਰੀਆ ਇੱਧਰ ਬੀਕਾਨੇਰ, ਗੰਗਾ ਨਗਰ ਵੱਲ ਨੂੰ ਹੋਣ ਦੀ ਸੰਭਾਵਨਾ। ਉਸ ਟਾਈਮ ਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ। ਅੱਠ ਤਰੀਕ ਨੂੰ ਵੀ ਵਰਖਾ ਦੀਆਂ ਗਤੀਵਿਧੀਆਂ ਆਪਣੇ ਦੱਖਣੀ ਤੇ ਕੇਂਦਰੀ ਪੰਜਾਬ ਤੇ ਸਮੁੱਚੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਹਰਿਆਣੇ ਤੋਂ ਲੈ ਕੇ ਹੋਣ ਦੀ ਸੰਭਾਵਨਾ, ਕਿਉਂਕਿ ਲੋ ਪ੍ਰੈਸ਼ਰ ਏਰੀਆ ਬਾਈ ਰਾਜਸਥਾਨ ਵੱਲ ਨੂੰ ਆ ਰਿਹਾ ਤੇ ਇਹ ਨੁਕਸਾਨ ਆ ਜਿਹੜਾ ਉਹ ਕਰ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਨੌ ਤਰੀਕ ਨੂੰ ਵਰਖਾ ਜਿਹੜੀ ਉਹ ਇਸ ਵਕਤ ਐਂ ਲੱਗ ਰਿਹਾ ਵੀ ਘਟ ਰਹੀ ਆ, ਲੇਕਿਨ ਨੌ ਦਸ ਤੋਂ ਵਰਖਾ ਜਿਹੜੀ ਉਹ ਫੇਰ ਦੁਬਾਰਾ ਵਧਣ ਦੀ ਸੰਭਾਵਨਾ ਬਰਕਰਾਰ ਆ। ਜੋ ਵੀ ਅਪਡੇਟ ਹੋਈ ਉਹਦੇ ਬਾਰੇ ਆਪਾਂ ਦੱਸਾਂਗੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।